ਸਾਡੇ ਸਤਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਤੇ ਪੰਜਾਬ ਦੀ ਜਨਤਾ ਪੰਜਾਬ ਦਾ ਇੰਪਲਾਜ ਪੰਜਾਬ ਦਾ ਪੈਨਸ਼ਨਰ 2.59 ਡੀਏ ਦਾ ਬਕਾਇਆ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਮੰਗਾ ਬਿਲਕੁਲ ਰਾਈਟ ਨੇ ਜਿਨ੍ਹਾਂ ਮੰਗਾ ਦੇ ਸੰਬੰਧ ਚ ਕੋਈ ਐਡਿਆਕਰ ਨਹੀਂ ਆ ਉਹਨਾ ਮੰਗਾ ਕੰਨੀ ਧਿਆਨ ਕਰਕੇ ਕੋ ਸਾਡੀ ਸੈਣੀ ਲੀਡਰਸ਼ਿਪ ਨੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਵਿਸ਼ਵਾਸ ਤੋਂ ਉੱਪਰ ਔਰਤੋਂ ਵੱਡੀ ਕੋਈ ਗੱਲ ਹੋਰ ਨਹੀਂ ਹੋ ਸਕਦੀ ਕਿ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਸਾਥੀਓ ਬਿਲਕੁਲ ਆਪਣੇ ਵਾਦੇ ਤੇ ਪੂਰੇ ਕਰਨਗੇ ਆਪਣੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਤ ਮਤ ਲੈ ਕੇ ਵਿਧਾਨ ਸਭਾ ਚ ਬਿਠਾਇਆ ਇਹਨਾਂ ਨੇ ਮਲਾਜਮਾਂ ਨੇ ਪੰਛਲੋਂ ਨੇ ਵਾਦੇ ਪੂਰੇ ਕਰਨਗੇ ਪਰ ਬੜੇ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਹੈ ਇੱਕ ਨਹੀਂ ਲਗਾਤਾਰ 4-5 ਮੀਟਿੰਗਾਂ ਦੇ ਕੇ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਤੇ ਪੰਜਾਬ ਦੀ ਜਨਤਾ ਪੰਜਾਬ ਦਾ ਇੰਪਲਾਜ ਪੰਜਾਬ ਦਾ ਪੈਨਸ਼ਨਰ ਬੜੀਆਂ ਨਿਗਾਹ ਲਾ ਕੇ ਬੈਠਾ ਤੇ ਅਸੀਂ ਪੰਜਾਬ ਦੇ ਵਿੱਚ ਬਦਲਾ ਲੈਂਦਾ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਲਾਂਬੇ ਕਰਕੇ ਨਵੀਂ ਪਾਰਟੀ ਨੂੰ ਸਮਾ ਦਿੱਤਾ ਇਹ ਲੋਕ ਵਿਸ਼ਵਾਸ ਕਰ ਰਹੇ ਨੇ ਪਰ بڑے ਅਫਸੋਰਸ ਨਾਲ ਕਹਿੰਦਾ ਪੈਂਦਾ بس ਬਾਸ਼ ਕਰਦੇ ਕਰਦੇ 22 ਸਾਲ ਬੀਤ ਚੁੱਕੇ ਨੇ 22 ਸਾਲ ਹੋਰ ਰਹਿ ਗਏ ਇਹ ਵੀ ਐਵੇਂ ਜਿਵੇਂ ਨਿਕਲਨੇ ਨੇ ਪਰ ਮੈਂ ਅਪੀਲ ਕਰਦਾ ਹਾਂ ਅੱਜ ਜਿਹੜਾ ਜੋ ਐਕਸ਼ਨ ਕੀਤਾ ਇਹ ਮਜਬੂਰੀ ਆ ਪੰਜਾਬ ਦੇ ਵਿੱਚ ਹਰਕੀਆਂ ਫੂਕੇ ਨਹੀਂਆਂ ਕੋਈ ਸ਼ੌਕ ਨਹੀਂ ਦੱਪ ਦੀ ਗਰਮੀ ਦੇ ਵਿੱਚ 80-80 ਸਾਲ ਦੇ ਬਜ਼ੁਰਗ ਔਰ ਪੈਨਸ਼ਨਰ ਮਲਾਜ਼ਮ ਇਹ ਸਰਕਾਰ ਦੀ ਜ਼ਾਗਤੀ ਦੇ ਖਿਲਾਫ ਪ੍ਰੋਟੈਸਟ ਕਰਨ ਔਰ ਕਿੱਥੇ ਕਰੇ ਬਲ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ